Good evening everybody, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬੱਚਿਓ, ਬਹੁਤ ਬਹੁਤ ਸਵਾਗਤ ਹੈ ਅੱਜ ਫਿਰ ਤੋਂ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਕੀਤੀ ਹੋਈ ਹੈ ਇੱਕ ਸੀਰੀਜ਼ ਸਟਾਰਟ। ਤੁਹਾਨੂੰ ਪਤਾ ਹੀ ਹੋਊਗਾ ਕਿ ਇਸ ਚੈਨਲ ਦੇ ਉੱਪਰ ਅਸੀਂ ਪੰਜਾਬ ਦੇ ਪੇਪਰਾਂ ਦੀ ਬਹੁਤ ਚੰਗੀ ਤਰ੍ਹਾਂ ਤਿਆਰੀ ਕਰਦੇ ਹਾਂ, ਚਾਹੇ ਆਪਾਂ ਪੰਜਾਬੀ ਦੀ ਗੱਲ ਕਰ ਲਈਏ, ਪੋਲੀਟੀਕਲ ਸਾਇੰਸ ਦੀ ਗੱਲ ਕਰ ਲਈਏ ਜਾਂ ਫਿਰ ਹਿਸਟਰੀ ਦੀ ਗੱਲ ਕਰ ਲਈਏ, ਸੌਰੀ, ਐਂਡ ਜੀਓਗ੍ਰਾਫੀ ਦੀ ਗੱਲ ਕਰ ਲਈਏ, ਠੀਕ ਹੈ ਜੀ। ਹਰ ਇੱਕ ਪੇਪਰ ਜਿਸ ਦੇ ਵਿੱਚ ਤੁਹਾਨੂੰ ਪੰਜਾਬ ਦੇ ਵਿੱਚ ਜੌਬ ਮਿਲ ਸਕਦੀ ਹੈ, ਉਹਦੇ ਲਈ ਇਹ ਵਾਲਾ ਚੈਨਲ ਤੁਹਾਡੇ ਲਈ ਬੜਾ ਇੰਪੋਰਟੈਂਟ ਹੈ। ਇੱਥੇ ਤੁਹਾਨੂੰ ਦੋ ਕਲਾਸਾਂ ਹਰ ਰੋਜ਼ ਮਿਲਦੀਆਂ। ਪਹਿਲੀ ਕਲਾਸ ਦਾ ਸਮਾਂ ਸਾਢੇ ਅੱਠ ਵਜੇ ਪੰਜਾਬੀ ਦੇ ਲਈ ਰਹਿੰਦਾ ਹੈ ਤੇ ਨੌ ਵਜੇ ਵਾਲੀ ਕਲਾਸ ਹੁੰਦੀ ਹੈ ਸਾਡੀ ਪੰਜਾਬ ਜੀਕੇ ਦੀ, ਠੀਕ ਹੈ, ਜਿੱਥੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਕਰ ਰਹੇ ਹਾਂ ਪੰਜਾਬ ਦੀ ਜੀਓਗ੍ਰਾਫੀ। ਤੇ ਜਿਵੇਂ ਕਿ ਤੁਸੀਂ ਸਾਰਿਆਂ ਨੇ ਕਿਹਾ ਸੀ ਕਿ ਸਾਡਾ MASTER CADRE ਦਾ ਸੱਚੀ ਕੁਝ ਨਹੀਂ ਪਤਾ, ਸੱਚੀ ਮੁੱਚੀ ਜਲਦੀ ਹੀ ਆਉਣ ਵਾਲਾ ਹੋ ਸਕਦਾ ਹੈ, ਠੀਕ ਹੈ। ਵੈਸੇ ਤਾਂ ਆਪਣਾ ਪਹਿਲਾਂ ਉਹੀ ਆਊਗਾ ਲਾਈਕ ਪੀਟੈਟ। ਜਿੱਦਾਂ ਹੀ ਪੀਟੈਟ ਆਇਆ ਤਾਂ ਤੁਸੀਂ ਸਮਝ ਜਾਓ ਤੁਹਾਨੂੰ ਟਾਈਮ ਨਹੀਂ ਮਿਲਣਾ ਜ਼ਿਆਦਾ ਤਿਆਰੀ ਕਰਨ ਦਾ, ਠੀਕ ਹੈ। ਦੇਖੋ ਬੱਚੇ, ਅੱਗੇ ਹੁੰਦਾ ਸੀਗਾ ਕਿ ਚਲੋ ਦੋ ਮਹੀਨੇ ਤਿੰਨ ਮਹੀਨੇ ਮਿਲ ਜਾਂਦੇ ਸੀ, ਹਨਾ। ਇਸ ਵਾਰੀ ਐਦਾਂ ਨਹੀਂ ਹੋਣਾ, ਬਹੁਤ ਥੋੜਾ ਸਮਾਂ ਮਿਲੇਗਾ। ਇਸ ਕਰਕੇ ਤੁਸੀਂ ਕਿਹਾ ਸੀਗਾ ਕਿ ਤੁਹਾਨੂੰ ਇੱਕ ਐਦਾਂ ਦੀ ਸੀਰੀਜ਼ ਚਾਹੀਦੀ ਹੈ ਜਿਸ ਦੇ ਵਿੱਚ ਆਪਾਂ ਟੌਪਿਕ ਦੇ ਹਿਸਾਬ ਦੇ ਨਾਲ ਮੌਕ ਟੈਸਟ ਕਰ ਲਿਆ ਕਰੀਏ, ਠੀਕ ਹੈ। ਤਾਂ ਇਸੇ ਬੇਸ ਦੇ ਉੱਪਰ ਮੈਂ ਬਿਲਕੁਲ ਤੁਹਾਡੇ ਟੌਪਿਕ ਵਾਈਜ਼ ਮੌਕ ਟੈਸਟ ਸ਼ੁਰੂ ਕੀਤੇ ਹੋਏ ਨੇ, ਜਿਸ ਦੇ ਵਿੱਚ ਸਾਡੇ ਤਿੰਨ ਲੈਕਚਰ ਆਲਰੇਡੀ ਹੋ ਚੁੱਕੇ ਨੇ। ਸੋਮਵਾਰ ਤੋਂ ਸ਼ੁੱਕਰਵਾਰ ਤੱਕ ਇਹ ਵਾਲੀਆਂ ਕਲਾਸਾਂ ਲੱਗਦੀਆਂ ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਰਹੂਗਾ ਉਹ ਹੈਗਾ ਅੰਮ੍ਰਿਤਾ ਪ੍ਰੀਤਮ ਦਾ। ਸਾਨੂੰ ਪਤਾ ਹੈ ਕਿ ਕਈ ਵਾਰੀ ਸਾਨੂੰ ਇੱਕ ਇੱਕ ਸਾਹਿਤਕਾਰ ਦੋ ਦੋ ਤਿੰਨ ਤਿੰਨ ਵਿਧਾਵਾਂ ਦੇ ਵਿੱਚ ਵੀ ਦਿੱਤੇ ਹੋਏ ਨੇ, ਰਾਈਟ? ਉਵੇਂ ਹੀ ਅੰਮ੍ਰਿਤਾ ਪ੍ਰੀਤਮ ਹੈ। ਤਾਂ ਅੱਜ ਦਾ ਜੋ ਲੈਕਚਰ ਰਹੇਗਾ ਨਾ, ਅੱਜ ਅਸੀਂ ਅੰਮ੍ਰਿਤਾ ਪ੍ਰੀਤਮ ਨੂੰ ਨਾਵਲਕਾਰ ਦੇ ਤੌਰ ਤੇ ਨਹੀਂ ਕਰਨ ਵਾਲੇ, ਠੀਕ ਹੈ। ਅੱਜ ਅਸੀਂ ਸਿਰਫ ਤੇ ਸਿਰਫ ਇਹਨਾਂ ਨੂੰ ਕਰਾਂਗੇ ਲਾਈਕ ਕਵਿੱਤਰੀ ਦੇ ਤੌਰ ਤੇ, ਸਮਝ ਗਏ ਜੀ? ਤੇ ਕਿੰਨਵੇਂ ਦੌਰ ਦੇ ਵੈਸੇ ਕਵਿੱਤਰੀ ਨੇ? ਦੇਖੋ, ਦੋ ਦੋ ਦੌਰਾਂ ਦੇ ਵਿੱਚ ਇਹਨਾਂ ਨੇ ਐਂਟਰ ਕਰਨਾ ਹੈ, ਨਾ, ਯਾਨੀ ਕਿ ਇਹ ਦੂਸਰੇ ਦੌਰ ਦੇ ਵਿੱਚ ਵੀ ਆਣਗੇ ਐਂਡ ਤੀਸਰੇ ਦੌਰ ਦੇ ਵਿੱਚ ਵੀ ਆਉਣਗੇ, ਹੈ ਨਾ? ਓਕੇ, ਤਾਂ ਫਿਰ ਇਹਦੇ ਵਿੱਚ ਜਦੋਂ ਤੁਹਾਡੇ ਕੋਲੋਂ ਅਗਰ ਮੰਨ ਲਓ ਲਾਈਕ ਦੂਸਰਾ ਤੇ ਤੀਸਰਾ ਦੋਨੋਂ ਦੌਰ ਦਿੱਤੇ ਹੋਣ ਕਵਿੱਤਰੀ ਦੇ ਬੇਸ ਤੇ, ਤਾਂ ਉਦੋਂ ਅਸੀਂ ਕੀ ਕਵਾਂਗੇ ਜੀ? ਇਹਨਾਂ ਨੂੰ ਦੂਸਰੇ ਦੌਰ ਦੇ ਕਵਿੱਤਰੀ ਕਵਾਂਗੇ, ਠੀਕ ਹੈ। ਓਕੇ, ਤੇ ਤੁਹਾਡੇ ਵਿੱਚੋਂ ਜਿਹੜੇ ਵੀ ਵਿਦਿਆਰਥੀ ਆਪਣਾ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਬੈਚ ਲੈਣਾ ਚਾਹੁੰਦੇ ਨੇ, ਉਹ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੈ। ਨੰਬਰ ਹੈਗਾ ਬਾਹਠ ਅੱਠ ਸੌ ਚਾਰ ਬਾਨਵੇਂ ਪੰਜ ਸੌ ਬਾਹਠ, ਠੀਕ ਹੈ। MASTER CADRE ਦੇ ਲਈ, LECTURER ਦੇ ਲਈ, U G C ਦੇ ਲਈ ਤੁਸੀਂ ਕੋਈ ਵੀ ਬੈਚ ਲੈ ਸਕਦੇ ਹੋ। ਇਸ ਤੋਂ ਬਿਨਾ ਜੇਕਰ ਤੁਸੀਂ ਚਾਹੁੰਦੇ ਹੋ ਕਿ ਬਈ ਲਾਈਕ ਸਾਨੂੰ YouTube ਦੀਆਂ ਕਲਾਸਾਂ ਦੀ ਹਰ ਰੋਜ਼ ਅਪਡੇਟ ਮਿਲਦੀ ਰਹੇ, ਲਿੰਕ ਮਿਲਦੇ ਰਹਿਣ, ਫਿਰ ਤੁਸੀਂ telegram group ਨੂੰ ਜ਼ਰੂਰ ਜੁਆਇਨ ਕਰ ਲਓ। ਐਸੇ ਨਾਮ ਤੇ ਹੈਗਾ, ਨਾਮ ਨਾਲ ਨਹੀਂ ਲੱਭਦਾ ਕੋਈ ਚੱਕਰ ਨਹੀਂ ਹੈ, ਐਸੀ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਜਾਓ, ਉੱਥੇ ਲਿੰਕ ਮਿਲ ਜੇਗਾ। ਜੇ ਫੇਰ ਵੀ ਨਹੀਂ ਪਤਾ ਚੱਲਦਾ, ਕਮੈਂਟ ਦੇ ਵਿੱਚ ਇੱਕ ਵਾਰੀ ਮੈਨੂੰ ਲਿਖ ਦਿਓ ਤੇ ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗੀ, ਠੀਕ ਹੈ। ਪਰ ਟੈਲੀਗ੍ਰਾਮ ਦੇ ਗਰੁੱਪ ਨੂੰ ਜੁਆਇਨ ਕਰਨਾ ਬਿਲਕੁਲ ਨਾ ਭੁੱਲੋ, ਬਹੁਤ ਜ਼ਿਆਦਾ ਜ਼ਰੂਰੀ ਹੈ।
ਓਕੇ ਜੀ, ਚਲੋ ਤਾਂ ਅੱਜ ਦੀ ਕਲਾਸ ਕਰਦੇ ਹਾਂ ਸ਼ੁਰੂ, ਜਿਸ ਦੇ ਵਿੱਚ ਅਸੀਂ ਅੰਮ੍ਰਿਤਾ ਪ੍ਰੀਤਮ ਦੇ ਮੌਕ ਟੈਸਟ ਨੂੰ ਕਰਾਂਗੇ। ਵੈਸੇ ਪਹਿਲਾਂ ਵੀ ਅਗਰ ਤੁਸੀਂ ਪਲੇ ਲਿਸਟਾਂ ਦੇਖੋਗੇ ਤਾਂ ਉਹਦੇ ਵਿੱਚ ਤੁਹਾਨੂੰ ਅੰਮ੍ਰਿਤਾ ਪ੍ਰੀਤਮ ਦੇ ਦੋ ਜਾਂ ਤਿੰਨ ਲੈਕਚਰ ਬੜੇ ਆਰਾਮ ਦੇ ਨਾਲ ਮਿਲ ਜਾਣਗੇ, ਠੀਕ ਹੈ। ਚਲੋ ਸ਼ੁਰੂ ਕਰਦੇ ਹਾਂ। ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬੀ ਭਾਸ਼ਾ ਦੀ ਕਿਹੜੀ ਸਦੀ ਦੀ ਪਹਿਲੀ ਅਹਿਮ ਨਾਰੀ ਲੇਖਕ ਮੰਨਿਆ ਜਾਂਦਾ ਹੈ? ਹਾਂਜੀ, ਅਠਾਰਵੀਂ, ਉੱਨੀਵੀਂ, ਵੀਹਵੀਂ ਜਾਂ ਫਿਰ ਇੱਕੀਵੀਂ ਸਦੀ। ਦੇਖੋ, ਜਿਹੜੀ ਤਾਂ ਬੇਸਿਕ ਜਾਣਕਾਰੀ ਹੁੰਦੀ ਹੈ ਜਨਮ ਵਗੈਰਾ, ਉਹ ਮੈਂ ਤੁਹਾਨੂੰ ਡਿਟੇਲ ਵਾਲੇ ਜਿਵੇਂ ਮੈਂ ਬੋਲਦੀ ਰਹਿੰਦੀ ਹਾਂ ਨਾ ਨਾਲ ਨਾਲ ਉਹਦੇ ਵਿੱਚ ਦੱਸ ਦਿੰਦੀ ਹੁੰਦੀ ਹਾਂ, ਠੀਕ ਹੈ। ਸ਼ੁਰੂ ਸ਼ੁਰੂ ਦੇ ਵਿੱਚ ਮੈਂ ਉਹ ਵਾਲੇ ਕੁਐਸਚਨਸ ਪਾਏ ਸੀ, ਪਰ ਮੈਨੂੰ ਲੱਗਦਾ ਕੋਈ ਵੇਸਟੇਜ ਆਫ ਟਾਈਮ ਜ਼ਿਆਦਾ ਹੋ ਜਾਂਦਾ ਹੈ, ਰਾਈਟ? ਤਾਂ ਉਹਦੇ 'ਚ ਫਿਰ ਕੀ ਹੈ, ਆਪਾਂ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਕਰ ਪਾਉਂਦੇ। ਇਸ ਲਈ ਮੈਂ ਹੁਣ ਇਹੀ ਕੋਸ਼ਿਸ਼ ਕਰਦੀ ਹਾਂ ਕਿ ਤੁਹਾਨੂੰ ਜਦੋਂ ਵੀ ਮੈਂ ਕਲਾਸ ਦੇਣੀ ਹੈ ਤਾਂ ਉਹਦੇ ਵਿੱਚ ਮੈਂ ਤੁਹਾਨੂੰ ਲਾਈਕ ਜਿਹੜੀਆਂ ਤੁਹਾਡੀਆਂ ਇਹ ਵਾਲੀਆਂ ਕਲਾਸਿਸ ਹੁੰਦੀਆਂ ਨੇ ਨਾ, ਲਾਈਕ ਜਿਹੜੀਆਂ ਸੌਰੀ ਜਿੱਦਾਂ ਕਿ ਤੁਹਾਡੀਆਂ ਇਹ ਵਾਲੀਆਂ ਕਲਾਸਿਸ, ਸੌਰੀ ਕੁਐਸਚਨਸ ਰਹਿੰਦੇ ਨੇ ਹਨਾ ਜਨਮ ਵਗੈਰਾ ਵਾਲੇ, ਤਾਂ ਉਹ ਵਾਲੇ ਆਪਾਂ ਪ੍ਰਸ਼ਨ ਸਾਰੇ ਕਰਦੇ ਹੁੰਦੇ ਆ ਡਿਟੇਲ ਦੇ ਵਿੱਚ, ਸਮਝ ਗਏ? ਓਕੇ, ਤਾਂ ਮੇਰੀ ਬੋਲੀ ਹੋਈ ਡਿਟੇਲ ਨੂੰ ਥੋੜਾ ਧਿਆਨ ਨਾਲ ਦੇਖਦੇ ਰਹਿਣਾ। ਬਿਲਕੁਲ ਠੀਕ ਉੱਤਰ ਦਿੱਤਾ, ਇਸ ਦਾ ਉੱਤਰ ਆਊਗਾ ਸੀ। ਜਿਹੜੇ ਵੀ ਵਿਦਿਆਰਥੀਆਂ ਨੇ ਵੀਹਵੀਂ ਸਦੀ ਕਿਹਾ, ਬਿਲਕੁਲ ਠੀਕ ਉੱਤਰ ਹੈ। ਇਹਨਾਂ ਦਾ ਜਨਮ ਵੀ ਤੁਸੀਂ ਦੇਖੋ ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਹੁੰਦਾ ਹੈ। ਇਹਦੇ ਤੋਂ ਹੀ ਸਾਨੂੰ ਸਮਝ ਆ ਜਾਣਾ ਚਾਹੀਦਾ ਵੀਹਵੀਂ ਸਦੀ ਆਏਗੀ। ਉੱਨੀ ਸੌ ਉੱਨੀ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਦਾ ਇਹਨਾਂ ਦਾ ਸਮਾਂ ਰਹੇਗਾ। ਓਕੇ, ਲਾਈਕ ਪ੍ਰੀਤਮ ਸਿੰਘ ਕਵਾਤੜਾ ਦੇ ਨਾਲ ਇਹਨਾਂ ਦੀ ਮੈਰਿਜ ਹੁੰਦੀ ਹੈ। ਵੈਸੇ ਇੰਨੀ ਇੰਪੋਰਟੈਂਟ ਨਹੀਂ ਹੈ, ਬਟ ਸਿਰਫ ਤਾਂ ਇੰਪੋਰਟੈਂਟ ਹੈ ਕਿਉਂਕਿ ਪਹਿਲਾਂ ਇਹਨਾਂ ਦਾ ਨਾਮ ਅੰਮ੍ਰਿਤਾ ਦੇ ਨਾਲ ਪ੍ਰੀਤਮ ਨਹੀਂ ਸੀ ਹੁੰਦਾ, ਅੰਮ੍ਰਿਤ ਕੌਰ ਹੁੰਦਾ ਸੀ, ਠੀਕ ਹੈ। ਬਾਅਦ ਦੇ ਵਿੱਚ ਆਪਣੇ ਹਸਬੈਂਡ ਦੇ ਨਾਮ ਨੂੰ ਇਹਨਾਂ ਨੇ ਆਪਣੇ ਨਾਮ ਦੇ ਨਾਲ ਜੋੜਿਆ ਤੇ ਉੱਥੇ ਕੀ ਲਗਾਤਾ? ਪ੍ਰੀਤਮ। ਫਿਰ ਕੀ ਹੁੰਦਾ ਹੈ, ਜ਼ਿਆਦਾ ਬਣਦੀ ਹੈ ਨਹੀਂਗੀ, ਇਸ ਕਰਕੇ ਇਹਨਾਂ ਦੋਨਾਂ ਦਾ ਡਾਈਵੋਰਸ ਹੋ ਜਾਂਦਾ ਹੈ। ਪਰ ਜਿਹੜਾ ਉਹ ਪ੍ਰੀਤਮ ਸ਼ਬਦ ਇੱਕ ਵਾਰੀ ਇਹਨਾਂ ਨੇ ਆਪਣੇ ਨਾਲ ਲਗਾ ਲਿਆ, ਉਹ ਇਹਨਾਂ ਦੀ ਪਹਿਚਾਨ ਹੀ ਬਣ ਗਿਆ। ਅੱਜ ਸਾਨੂੰ ਨਹੀਂ ਪਤਾ ਅੰਮ੍ਰਿਤ ਕੌਰ ਕੌਣ ਹੈ, ਪਰ ਸਾਨੂੰ ਇਹ ਜ਼ਰੂਰ ਪਤਾ ਹੈ ਕਿ ਅੰਮ੍ਰਿਤਾ ਪ੍ਰੀਤਮ ਕੌਣ ਹੈ, ਠੀਕ ਹੈ। ਓਕੇ, ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਇਕੱਲੇ ਸਾਹਿਤਕਾਰ ਨਹੀਂ ਹੈਗੇ ਸੀ ਅੰਮ੍ਰਿਤਾ ਪ੍ਰੀਤਮ। ਅਗਰ ਤੁਸੀਂ ਉਹਨਾਂ ਦੀ ਪ੍ਰੋਪਰ ਜੀਵਨੀ ਪੜੋਗੇ ਨਾ, ਉਹਨਾਂ ਨੂੰ ਇੰਨੇ ਜ਼ਿਆਦਾ ਸ਼ੌਂਕ ਸੀ, ਫੋਟੋਗ੍ਰਾਫੀ ਕਰਦੇ ਸੀ, ਡਾਂਸ ਦਾ ਸ਼ੌਂਕ ਸੀ, ਮਿਊਜ਼ਿਕ ਦਾ ਸ਼ੌਂਕ ਸੀ, ਯਾਨੀ ਤੁਸੀਂ ਇਹ ਕਹਿ ਸਕਦੇ ਹੋ ਕਿ ਉਹਨਾਂ ਦੇ ਅੰਦਰ ਇੱਕ ਮਲਟੀ ਟੈਲੈਂਟਡ ਕਲਾਕਾਰ ਜਿਹੜਾ ਉਹ ਬੈਠਾ ਹੋਇਆ ਸੀ, ਠੀਕ ਹੈ। ਹਾਂ, ਅਸੀਂ ਉਹਨਾਂ ਨੂੰ ਸਾਹਿਤਕਾਰ ਦੇ ਤੌਰ ਤੇ ਪੜ੍ਹਦੇ ਹਾਂ ਕਿਉਂਕਿ ਉਧਰ ਵਾਲੀ ਸਾਈਡ ਉਹ ਜ਼ਿਆਦਾ ਚੱਲੇ ਨੇ। ਓਕੇ, ਫਿਰ ਉਹਨਾਂ ਨੇ ਹਰ ਤਰੀਕੇ ਦੀਆਂ ਕਵਿਤਾਵਾਂ ਲਿਖੀਆਂ। ਦੇਖੋ, ਉਹਨਾਂ ਨੇ ਭਾਈ ਵੀਰ ਸਿੰਘ ਨੂੰ ਵੀ ਫੋਲੋ ਕੀਤਾ ਹੈ ਤੇ ਪੂਰਨ ਸਿੰਘ ਨੂੰ ਵੀ। ਉਹਨਾਂ ਨੇ ਖੁੱਲੀ ਕਵਿਤਾ ਵੀ ਲਿਖੀ ਹੈ, ਛੰਦਬੱਧ ਕਵਿਤਾ ਵੀ ਲਿਖੀ ਹੈ। ਉਹਨਾਂ ਨੇ ਸੁਰਜੀਤ ਪਾਤਰ ਨੂੰ ਵੀ ਫੋਲੋ ਕੀਤਾ ਕਿਉਂਕਿ ਉਹਨਾਂ ਨੇ ਗਜ਼ਲਾਂ ਵੀ ਲਿਖੀਆਂ, ਸਮਝ ਗਏ, ਸੰਬੋਧਨੀ ਕਵਿਤਾਵਾਂ ਵੀ ਲਿਖੀਆਂ। ਓਕੇ, ਬਹੁਤ ਸਾਰੀਆਂ ਐਦਾਂ ਦੀਆਂ ਚੀਜ਼ਾਂ ਉਹਨਾਂ ਨੇ ਲਿਖੀਆਂ। ਇਹਦੇ ਤੋਂ ਬਿਨਾਂ ਕੁਝ ਪੱਤਰ ਵੀ ਹੈਗੇ ਨੇ ਜਿਹੜੇ ਉਹਨਾਂ ਦੇ ਨਾਮ ਦੇ ਉੱਪਰ ਆਉਂਦੇ ਨੇ। ਤੁਸੀਂ ਮੈਨੂੰ ਉਹਨਾਂ ਦੇ ਨਾਮ ਦੱਸ ਕੇ ਦੱਸੋਗੇ ਕਿ ਕਿਹੜੇ ਕਿਹੜੇ ਹੈ, ਠੀਕ ਹੈ। ਅੱਗੇ, ਅੰਮ੍ਰਿਤਾ ਪ੍ਰੀਤਮ ਦੇ ਪਿਤਾ ਦਾ ਕੀ ਨਾਮ ਸੀ ਜੋ ਪਿਊਖ ਉਪਨਾਮ ਦੇ ਹੇਠ ਹਿੰਦੀ ਕਵਿਤਾ ਲਿਖਦੇ ਸੀ? ਹੁਣ ਬ੍ਰਿਜ ਹਿੰਦੀ ਕੋਈ ਵੀ ਆ ਸਕਦੀ ਲੈਂਗੁਏਜ, ਠੀਕ ਹੈ। ਤਾਂ ਇੱਥੇ ਤੁਹਾਨੂੰ ਦੋ ਚੀਜ਼ਾਂ ਪਤਾ ਚੱਲ ਜਾਣੀਆਂ, ਇੱਕ ਤਾਂ ਇਹਨਾਂ ਦੇ ਪਿਤਾ ਜੀ ਦਾ ਨਾਮ, ਦੂਸਰਾ ਤੁਹਾਨੂੰ ਐਸੇ ਹੀ ਪ੍ਰਸ਼ਨ ਦੇ ਅੰਦਰ ਇਹ ਪਤਾ ਚੱਲੇਗਾ ਕਿ ਇਹਨਾਂ ਦੇ ਫਾਦਰ ਕਿਹੜੇ ਨਾਮ ਦੇ ਨਾਲ, ਕਿਹੜੇ ਉਪਨਾਮ ਦੇ ਨਾਲ ਆਪਣੀਆਂ ਕਵਿਤਾਵਾਂ ਲਿਖਦੇ ਹੁੰਦੇ ਸੀ? ਠੀਕ ਹੈ, ਪਿਊਖ ਦੇ ਨਾਲ ਲਿਖਦੇ ਸੀ। ਪਿਊਖ ਦਾ ਮਤਲਬ ਹੁੰਦਾ ਅੰਮ੍ਰਿਤ। ਓਕੇ, ਜਦੋਂ ਫਿਰ ਉਹਨਾਂ ਦੇ ਘਰ ਅੰਮ੍ਰਿਤਾ ਪ੍ਰੀਤਮ ਪੈਦਾ ਹੋਏ, ਉਹਨਾਂ ਨੇ ਉਹਨਾਂ ਦਾ ਨਾਮ ਰੱਖਤਾ ਅੰਮ੍ਰਿਤ ਕੌਰ। ਠੀਕ ਹੈ, ਉਸ ਤੋਂ ਬਾਅਦ ਫਿਰ ਉਹਨਾਂ ਨੇ ਪਿਊਖ ਜਿਹੜਾ ਵਰਡ ਹੈ ਉਹ ਹਟਾ ਦਿੱਤਾ ਸੀ, ਸਮਝ ਗਏ? ਹਿਤਕਾਰੀ ਲੱਗਣ ਲੱਗ ਗਿਆ। ਬਿਲਕੁਲ ਠੀਕ ਹੈ। ਇਹਨਾਂ ਦਾ ਨਾਮ ਕੀ ਆ ਜਾਏਗਾ? ਗਿਆਨੀ ਕਰਤਾਰ ਸਿੰਘ ਹਿਤਕਾਰੀ। ਬਹੁਤ ਹੀ ਜ਼ਿਆਦਾ ਨੌਲੇਜ ਵਾਲੇ ਪਰਸਨ ਸੀਗੇ। ਠੀਕ ਹੈ, ਯਾਨੀ ਕਿ ਅੰਮ੍ਰਿਤਾ ਪ੍ਰੀਤਮ ਨੂੰ ਵੀ ਨਾ ਤੁਸੀਂ ਲਗਾ ਲਓ ਭਾਈ ਵੀਰ ਸਿੰਘ ਜੀ ਦੀ ਤਰ੍ਹਾਂ ਹੀ, ਹਾਂ, ਪ੍ਰੀਤਮ ਉਹਨਾਂ ਦੇ ਨਾਮ ਦੇ ਨਾਲ ਜਚਿਆ ਵੀ, ਤੇ ਉਹ ਐਕਚੁਅਲੀ ਆਪਾਂ ਇੰਨਾ ਕੁ ਜ਼ਿਆਦਾ ਪੜ੍ਹ ਲਿਆ ਕਿ ਹੁਣ ਐ ਲੱਗਦਾ ਕਿ ਪ੍ਰੀਤਮ ਨਾਮ ਤੋਂ ਬਿਨਾਂ ਤਾਂ ਨਾ ਅੰਮ੍ਰਿਤਾ ਪ੍ਰੀਤਮ ਕੁਝ ਵੀ ਨਹੀਂ ਹੈ, ਜਦੋਂ ਕਿ ਉਹ ਉਹਨਾਂ ਤੋਂ ਵੱਖ ਵੀ ਹੋ ਗਏ ਸੀ, ਸਹੀ ਕਿਹਾ ਨਾ? ਪਰ ਫਿਰ ਵੀ ਬਸ ਉਹ ਨਾਮ ਇੰਨਾ ਕੁ ਉਹਨਾਂ ਦੇ ਨਾਲ ਜੁੜ ਗਿਆ ਕਿ ਉਹ ਹਮੇਸ਼ਾ ਦੇ ਵਾਸਤੇ ਹੀ ਰਹਿ ਗਿਆ। ਠੀਕ ਹੈ ਜੀ, ਓਕੇ। ਤਾਂ ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ, ਮੈਂ ਅੰਮ੍ਰਿਤਾ ਇਹਨਾਂ ਦੇ ਫਾਦਰ ਦੀ ਗੱਲ ਕਰ ਰਹੀ ਸੀ, ਤਾਂ ਇਹਨਾਂ ਨੂੰ ਵੀ ਨਾ, ਅੰਮ੍ਰਿਤਾ ਪ੍ਰੀਤਮ ਨੂੰ ਵੀ ਬਿਲਕੁਲ ਆਪਣੇ ਲਾਈਕ ਭਾਈ ਵੀਰ ਸਿੰਘ ਜੀ ਦੀ ਤਰ੍ਹਾਂ ਜਿਹੜਾ ਪੁਰਾਣਾ ਟਾਈਮ ਮਿਲਿਆ ਨਾ, ਉਹ ਆਪਣੀ ਫੈਮਿਲੀ ਜਿਹੜੀ ਮਿਲੀ ਹੈ ਉਹ ਪਹਿਲਾਂ ਹੀ ਸਾਹਿਤਕਾਰਾਂ ਵਾਲੀ ਮਿਲੀ ਸੀ ਸ਼ਾਇਦ। ਤਾਂ ਹੀ ਜਦੋਂ ਇਹਨਾਂ ਦੇ ਮਦਰ ਦੀ ਡੈਥ ਹੋ ਗਈ ਸੀ ਨਾ, ਉਸ ਤੋਂ ਬਾਅਦ ਦੇਖੋ ਇਹਨਾਂ ਦੇ ਫਾਦਰ ਹੀ ਇਹਨਾਂ ਦੇ ਵਾਸਤੇ ਮਦਰ ਸੀ ਤੇ ਉਹੀ ਫਾਦਰ ਸੀ, ਹੈ ਨਾ? ਤਾਂ ਫਿਰ ਉਹਨਾਂ ਦਾ ਪ੍ਰਭਾਵ ਤਾਂ ਅੰਮ੍ਰਿਤਾ ਪ੍ਰੀਤਮ ਦੇ ਉੱਪਰ ਰਹੂਗਾ ਹੀ। ਤਾਂ ਇਹਨਾਂ ਦੇ ਫਾਦਰ ਜਿਹੜੇ ਸੀ ਨਾ, ਉਹ ਚਾਹੁੰਦੇ ਸੀ ਕਿ ਅੰਮ੍ਰਿਤਾ ਪ੍ਰੀਤਮ ਬਹੁਤ ਵਧੀਆ ਤਰੀਕੇ ਦੇ ਨਾਲ ਲਿਖਣ। ਠੀਕ ਹੈ, ਉਹ ਇਹਨਾਂ ਨੂੰ ਸਾਹਿਤ ਦੇ ਵਿੱਚ ਹੀ ਪਾਣਾ ਚਾਹੁੰਦੇ ਸੀ। ਵੈਸੇ ਵੀ ਜਦੋਂ ਇਹਨਾਂ ਦੀ ਮਦਰ ਦੀ ਡੈਥ ਹੋ ਗਈ ਤਾਂ ਅੰਮ੍ਰਿਤਾ ਪ੍ਰੀਤਮ ਬੜੇ ਬੁਝੇ ਬੁਝੇ ਜੇ ਰਹਿਣ ਲੱਗੇ। ਫਿਰ ਇਹਨਾਂ ਨੂੰ ਐਂ ਲੱਗਿਆ ਕਿ ਬਈ ਜੇ ਮੈਂ ਰਚਨਾਵਾਂ ਕਰਦੀ ਆ ਨਾ, ਤਾਂ ਮੈਂ ਆਪਦੀ ਮਦਰ ਦੇ ਨੇੜੇ ਪਾਉਂਦੀ ਆ ਆਪਦੇ ਆਪ ਨੂੰ। ਠੀਕ ਹੈ, ਇਸ ਕਰਕੇ ਉਹਨਾਂ ਨੇ ਸਾਹਿਤ ਦੇ ਵੱਲ ਨੂੰ ਰੁਚੀ ਦਿਖਾਣੀ ਸਟਾਰਟ ਕੀਤੀ, ਜਿਹਦੇ ਵਿੱਚ ਇਹਨਾਂ ਨੇ ਫਾਦਰ ਨੇ ਬਹੁਤ ਜ਼ਿਆਦਾ ਇਹਨਾਂ ਦੀ ਹੈਲਪ ਕੀਤੀ ਹੈ। ਓਕੇ, ਚਲੋ ਫਿਰ ਦੱਸੋ, ਅੰਮ੍ਰਿਤਾ ਪ੍ਰੀਤਮ ਨੂੰ ਕਿਹੜੇ ਕਾਵਿ ਸੰਗ੍ਰਹਿ ਦੇ ਵਾਸਤੇ ਉੱਨੀ ਸੌ ਛਪੰਜਾ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਦਾ ਹੈ? ਕਾਗਜ਼ ਤੇ ਕੈਨਵਸ, ਅਸ਼ੋਕਾ ਚੇਤੀ, ਸੁਨੇਹੜੇ ਜਾਂ ਫਿਰ ਕਸਤੂਰੀ? ਹਾਂਜੀ, ਉੱਤਰ ਕਰੋ ਪ੍ਰਸ਼ਨ ਨੰਬਰ ਤੀਜੇ ਦੇ ਲਈ। ਹਾਂ, ਸ਼ਾਬਾਸ਼। ਪ੍ਰਸ਼ਨ ਦਾ ਨੰਬਰ ਜ਼ਰੂਰ ਪਾਓ ਬੱਚੇ, ਅਦਰਵਾਈਜ਼ ਨਾ ਮੈਨੂੰ ਲੱਭਣੇ ਬੜੇ ਔਖੇ ਹੋ ਜਾਂਦੇ ਨੇ ਕਿ ਤੁਸੀਂ ਕਿੰਨਾ ਆਨਸਰ ਕਰ ਰਹੇ ਹੋ। ਜੀ, ਤੀਸਰੇ ਦੇ ਲਈ ਸੀ ਆਨਸਰ ਆ ਗਿਆ, ਬਿਲਕੁਲ ਠੀਕ ਹੈ। ਇਹ ਆ ਗਿਆ ਸੁਨੇਹੜੇ। ਇੱਥੋਂ ਦੀ ਤੁਹਾਨੂੰ ਇਹਨਾਂ ਨੂੰ ਜਦੋਂ ਸਾਹਿਤ ਅਕਾਦਮੀ ਅਵਾਰਡ ਮਿਲਿਆ ਉਹਦਾ ਸਾਲ ਵੀ ਪਤਾ ਚੱਲ ਜਾਂਦਾ ਹੈ। ਠੀਕ ਹੈ, ਉੱਨੀ ਸੌ ਛਪੰਜਾ। ਓਕੇ, ਸੁਨੇਹੜੇ ਐਕਚੁਅਲੀ ਔਂਕੜ ਆਊਗਾ, ਰਾਈਟ? ਠੀਕ ਹੈ, ਤੇ ਇਹ ਇਹਨਾਂ ਨੇ ਕਿੰਨਾਂ ਨੂੰ ਸਮਰਪਿਤ ਕਰਕੇ ਲਿਖੀ ਸੀ? ਇਹਨਾਂ ਦੀ ਲਾਈਫ ਦੇ ਵਿੱਚ ਬੜੇ ਸਾਰੇ ਮੇਲਸ ਆਉਂਦੇ ਨੇ, ਠੀਕ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਸੀ ਸਾਹਿਰ ਲੁਧਿਆਣਵੀ। ਤਾਂ ਇਹਨਾਂ ਨੇ ਸਾਹਿਰ ਲੁਧਿਆਣਵੀ ਨੂੰ ਹੀ ਸਮਰਪਿਤ ਕਰਕੇ ਇਹ ਵਾਲੀ, ਮਤਲਬ ਉਹਨਾਂ ਦੀ ਯਾਦਾਂ ਨੂੰ ਸਮਰਪਿਤ ਕਰਕੇ ਇਹ ਲਿਖਿਆ ਸੀ। ਸਮਝ ਗਏ ਜੀ? ਓਕੇ, ਫਿਰ ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਸਾਰਿਆਂ ਦੇ ਸਾਲਾਂ ਦੀ, ਕਾਗਜ਼ ਤੇ ਕੈਨਵਸ ਦਾ ਸਾਲ ਰਹੇਗਾ ਉੱਨੀ ਸੌ ਸੱਤਰ ਦਾ, ਠੀਕ ਹੈ। ਅਸ਼ੋਕਾ ਚੇਤੀ ਦਾ ਸਾਲ ਰਹੇਗਾ ਉੱਨੀ ਸੌ ਸਤਵੰਜਾ ਦਾ, ਸੁਨੇਹੜੇ ਦਾ ਸਾਲ ਰਹੇਗਾ ਉੱਨੀ ਸੌ ਪਚਵੰਜਾ ਦਾ, ਯਾਨੀ ਕਿ ਅਗਲੇ ਸਾਲ ਇਹਨਾਂ ਨੂੰ ਅਵਾਰਡ ਮਿਲ ਗਿਆ, ਤੇ ਕਸਤੂਰੀ ਦਾ ਸਾਲ ਮਿਲੇਗਾ ਉੱਨੀ ਸੌ ਉਨਾਹਠ ਦਾ।
ਆ ਨਹੀਂ ਪ੍ਰੀਤ ਜੀ, ਐਕਚੁਅਲੀ ਇਹ ਤੁਹਾਡੇ ਨਾ ਟੌਪਿਕ ਵਾਈਜ਼, ਜਿਵੇਂ ਆਪਣਾ MASTER CADRE ਦਾ ਸਿਲੇਬਸ ਹੈ, ਬਿਲਕੁਲ ਹਰ ਰੋਜ਼ ਆਪਾਂ ਇੱਕ ਰਾਈਟਰ ਬਿਲਕੁਲ ਸਿਲੇਬਸ ਵਾਈਜ਼ ਲੈ ਰਹੇ ਹਾਂ। ਸਾਢੇ ਅੱਠ ਵਜੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਕਲਾਸ ਲੈਂਦੇ ਹਾਂ, ਠੀਕ ਹੈ ਜੀ। ਓਕੇ, ਚਲੋ ਚੌਥਾ ਦੇਖੋ, ਅੰਮ੍ਰਿਤਾ ਪ੍ਰੀਤਮ ਨੂੰ ਕਿਹੜੀ ਰਚਨਾ ਦੇ ਵਾਸਤੇ ਉੱਨੀ ਸੌ ਬਿਆਸੀ ਦੇ ਵਿੱਚ ਗਿਆਨਪੀਠ ਪੁਰਸਕਾਰ ਮਿਲਦਾ ਹੈ? ਹਾਂਜੀ, ਰਸੀਦੀ ਟਿਕਟ, ਨਾਗਮਣੀ, ਲੋਕਪੀੜ, ਕਾਗਜ਼ ਤੇ ਕੈਨਵਸ। ਹਾਂਜੀ, ਉੱਤਰ ਕਰੋ। ਹਾਂ, ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼। ਕੀ ਕਹਿ ਰਹੇ ਹੋ ਬੱਚੇ? ਚੌਥੇ ਦਾ ਡੀ, ਬਿਲਕੁਲ ਕਾਗਜ਼ ਤੇ ਕੈਨਵਸ ਆ ਜਾਊਗਾ। ਤੇ ਇਹਦਾ ਆਪਾਂ ਹੁਣੇ ਹੁਣੇ ਸਾਲ ਦੇਖਿਆ ਉੱਨੀ ਸੌ ਸੱਤਰ, ਹੈ ਨਾ? ਦੇਖੋ, ਅੰਮ੍ਰਿਤਾ ਪ੍ਰੀਤਮ ਦੀਆਂ ਜਿਹੜੀਆਂ ਰਚਨਾਵਾਂ ਹੈ, ਤੁਸੀਂ ਇਹਨਾਂ ਨੂੰ ਨਾ ਦੋ ਭਾਗਾਂ ਦੇ ਵਿੱਚ ਵੰਡਣਾ ਹੈ। ਇੱਕ ਤਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹਨਾਂ ਨੇ ਕਿਹੜੀਆਂ ਰਚਨਾਵਾਂ ਕੀਤੀਆਂ ਤੇ ਫਿਰ ਉੱਨੀ ਸੌ ਸੰਤਾਲੀ ਤੋਂ ਬਾਅਦ ਕਿਹੜੀਆਂ ਰਚਨਾਵਾਂ ਕੀਤੀਆਂ। ਪਹਿਲਾਂ ਵਾਲੀਆਂ ਕਿਉਂਕਿ ਘੱਟ ਨੇ, ਸਿਰਫ ਨੌ ਹੈ, ਜੇ ਉਹ ਯਾਦ ਰੱਖ ਲੋਗੇ ਤਾਂ ਬਾਕੀ ਜਿਹੜੀਆਂ ਵੀ ਆਣਗੀਆਂ ਉਹ ਤੁਸੀਂ ਸੰਤਾਲੀ ਦੇ ਵਿੱਚ ਲੈ ਕੇ ਚੱਲ ਜਾਓਗੇ, ਠੀਕ ਹੈ। ਤਾਂ ਆਪਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਦੇਖੀਏ। ਪਹਿਲੀ ਆ ਜਾਂਦੀ ਹੈ ਠੰਡੀਆਂ ਕਿਰਨਾਂ, ਫਿਰ ਅੰਮ੍ਰਿਤ ਲਹਿਰਾਂ, then ਇਹ ਤਾਂ ਦੋ ਵੈਸੇ ਸਾਰਿਆਂ ਨੂੰ ਯਾਦ ਰਹਿੰਦੀਆਂ ਹੈ ਨਾ। ਫਿਰ ਜਿਉਂਦਾ ਜੀਵਨ, ਤਰੇਲ ਧੋਤੇ ਫੁੱਲ, ਉਹ ਗੀਤਾਂ ਵਾਲਿਆ, ਬੱਦਲਾਂ ਦੇ ਪੱਲੇ ਵਿੱਚ, ਸੰਝ ਦੀ ਲਾਲੀ, ਲੋਕ ਪੀੜ ਤੇ ਪੱਥਰ ਗੀਟੇ। ਹੁਣ ਇਹਨਾਂ ਨੂੰ ਯਾਦ ਕਿਵੇਂ ਰੱਖਣਾ ਹੈ? ਦੇਖੋ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਅਸੀਂ ਕੀ ਹੈਗੇ ਸੀਗੇ? ਗੁਲਾਮ ਸੀ, ਰਾਈਟ? ਪਰ ਇੰਨਾ ਜ਼ਰੂਰ ਸੀਗਾ ਕਿ ਉਦੋਂ ਅੰਗਰੇਜ਼ਾਂ ਨੇ ਇੰਨਾ ਕੁ ਆਪਣੇ ਲਈ ਕੰਮ ਕਰਤਾ ਸੀ ਕਿ ਆਪਾਂ ਨੂੰ ਚਾਰੇ ਪਾਸੇ ਬੜੀਆਂ ਬਿਊਟੀਫੁਲ ਜਿਹੀਆਂ ਚੀਜ਼ਾਂ ਦਿਖਦੀਆਂ ਸੀ, ਠੀਕ ਹੈ। ਕੋਈ ਲਾਈਕ ਮਤਲਬ ਕਿ ਗੰਦਗੀ ਨਹੀਂ ਹੋਇਆ ਕਰਦੀ ਸੀ, ਸਫਾਈ ਦਾ ਜ਼ਿਆਦਾ ਧਿਆਨ ਸੀ, ਮਤਲਬ ਆਪਦੇ ਮਾਈਂਡ ਦੇ ਵਿੱਚ ਐਦਾਂ ਦਾ ਕੁਝ ਰੱਖਣਾ ਹੈ ਤੁਸੀਂ, ਠੀਕ ਹੈ। ਤਾਂ ਉਦੋਂ ਕੀ ਆਏਗਾ? ਜਿਹੜੀ ਅੰਮ੍ਰਿਤਾ ਪ੍ਰੀਤਮ ਸੀ ਨਾ, ਮੰਨ ਲਓ ਉਹਨਾਂ ਦੇ ਮਦਰ ਉਦੋਂ ਜ਼ਿੰਦਾ ਨੇ, ਠੀਕ ਹੈ ਜੀ, ਤਾਂ ਉਹ ਨਾ ਸਵੇਰੇ ਸਵੇਰੇ ਠੰਡੀਆਂ ਕਿਰਨਾਂ ਦੇ ਨਾਲ ਹਨਾ ਅੰਮ੍ਰਿਤ ਵੇਲੇ ਉੱਠਦੇ ਸੀ। ਤਾਂ ਉਦੋਂ ਉਹਨਾਂ ਨੂੰ ਲੱਗਦਾ ਸੀ ਕਿ ਮੇਰਾ ਜਿਹੜਾ ਅੱਜ ਜੀਵਨ ਹੈ ਨਾ, ਇਹ ਮੋਇਆ ਨਹੀਂ ਹੈਗਾ, ਇਹ ਜਿਉਂਦਾ ਜੀਵਨ ਹੈ, ਠੀਕ ਹੈ ਜੀ। ਤਾਂ ਉਹਨਾਂ ਨੂੰ ਉਹ ਜੀਵਨ ਹਰ ਜਗ੍ਹਾ ਤੇ ਦਿਖਦਾ, ਜਿਵੇਂ ਕਿ ਸਵੇਰੇ ਜਦੋਂ ਸੈਰ ਕਰਨ ਜਾਂਦੇ, ਕਿਉਂਕਿ ਅੰਮ੍ਰਿਤਾ ਅੰਮ੍ਰਿਤ ਵੇਲੇ ਉੱਠ ਰਹੇ ਨੇ, ਤਾਂ ਤਰੇਲ ਵਾਲੇ ਫੁੱਲ ਉਹਨਾਂ ਨੂੰ ਮਿਲਦੇ, ਠੀਕ ਹੈ। ਉਹਨਾਂ ਨੇ ਕੀ ਕਰਨਾ, ਉੱਥੇ ਫੁੱਲਾਂ ਨੂੰ ਦੇਖ ਕੇ ਗੀਤ ਬਣਾਉਣੇ ਸਟਾਰਟ ਕਰਦੇ ਨੇ, ਠੀਕ ਹੈ। ਤੇ ਫਿਰ ਬੱਦਲ ਛਾ ਜਾਣੇ, ਸੰਝ ਹੋ ਜਾਣੀ, ਐਦਾਂ ਹੀ ਸ਼ਾਮ ਹੋ ਜਾਣੀ। ਤਾਂ ਫਿਰ ਉਸ ਤੋਂ ਬਾਅਦ ਉਹਨਾਂ ਦੇ ਮਦਰ ਨੇ ਉਹਨਾਂ ਨੂੰ ਬੁਲਾਉਣ ਆ ਜਾਣਾ, ਠੀਕ ਹੈ। ਤੇ ਉਹਨਾਂ ਨੇ ਲੋਕਾਂ ਨੂੰ ਭੇਜਣਾ ਕਿ ਅੰਮ੍ਰਿਤਾ ਨੂੰ ਭੇਜੋ, ਬਾਗਾਂ ਦੇ ਵਿੱਚ ਹੀ ਫਿਰਦੀ ਹਾਲੇ ਸਵੇਰ ਦੀ, ਰਾਈਟ। ਮੈਂ ਇੱਕ ਵਾਰੀ ਹੋਰ ਦੱਸੂੰਗੀ, don't worry, right. ਤਾਂ ਫਿਰ ਉਸ ਤੋਂ ਬਾਅਦ ਕੀ ਹੈ, ਪਰ ਸੰਤਾਲੀ ਦੇ ਨੇੜੇ ਆਂਦੇ ਆਂਦੇ ਸਾਡੇ ਲੋਕਾਂ ਨੂੰ ਪੀੜ ਫੀਲ ਹੋਣ ਲੱਗ ਗਈ ਸੀ ਕਿ ਇਹ ਬਿਊਟੀਫਿਕੇਸ਼ਨ ਦਾ ਕੋਈ ਫਾਇਦਾ ਨਹੀਂ ਹੈ ਜੇ ਗੁਲਾਮੀ ਹੈਗੀ ਹੈ। ਤਾਂ ਫਿਰ ਅਸੀਂ ਕੀ ਕੀਤਾ? ਪੱਥਰ ਮਾਰ ਮਾਰ ਕੇ ਅੰਗਰੇਜ਼ਾਂ ਨੂੰ ਆਪਦੇ ਦੇਸ਼ ਤੋਂ ਬਾਹਰ ਕੱਢਿਆ।
ਹੁਣ ਇੱਕ ਵਾਰੀ ਦੁਬਾਰਾ ਸਮਝ ਲਓ, ਠੀਕ ਹੈ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਅੰਮ੍ਰਿਤਾ ਪ੍ਰੀਤਮ ਠੰਡੀਆਂ ਠੰਡੀਆਂ ਸੂਰਜ ਦੀਆਂ ਕਿਰਨਾਂ ਦੇ ਨਾਲ ਅੰਮ੍ਰਿਤ ਵੇਲੇ ਉੱਠਦੇ, ਉਹਨਾਂ ਨੂੰ ਇਹ ਜਿਉਂਦਾ ਲੱਗਦਾ ਜੀਵਨ, ਤੇ ਇਹ ਕੀ ਕਰਦੇ? ਬਾਗ ਵਿੱਚ ਚਲੇ ਜਾਂਦੇ ਤੇ ਤਰੇਲ ਵਾਲੇ ਫੁੱਲਾਂ ਨੂੰ ਦੇਖ ਦੇਖ ਕੇ ਗੀਤ ਬਣਾਉਣੇ ਸ਼ੁਰੂ ਕਰ ਦਿੰਦੇ। ਬੱਦਲ ਛਾ ਜਾਂਦੇ, ਸੰਝ ਹੋ ਜਾਂਦੀ, ਪਰ ਇਹਨਾਂ ਨੂੰ ਕੋਈ ਹੋਸ਼ ਹੀ ਨਹੀਂ ਹੁੰਦੀ ਸੀ, ਇਹ ਬਾਗ ਦੇ ਵਿੱਚ ਹੀ ਘੁੰਮਦੇ ਰਹਿੰਦੇ, ਠੀਕ ਹੈ? ਤਾਂ ਫਿਰ ਇਹਨਾਂ ਦੇ ਮਦਰ ਇਹਨਾਂ ਨੂੰ ਬੁਲਾ ਲੈਂਦੇ। ਉਦੋਂ ਪਹਿਲਾਂ ਇੰਨਾ ਸੋਹਣਾ ਮੌਸਮ, ਇੰਨਾ ਸੋਹਣਾ ਸਭ ਕੁਝ ਸੀਗਾ। ਫਿਰ ਬਾਅਦ ਵਿੱਚ ਲੋਕਾਂ ਨੂੰ ਗੁਲਾਮੀ ਦੀ ਪੀੜ ਦਾ ਅਹਿਸਾਸ ਹੁੰਦਾ ਤੇ ਉਹ ਪੱਥਰ ਮਾਰ ਕੇ ਕੀ ਕਰ ਦਿੰਦੇ ਨੇ? ਅੰਗਰੇਜ਼ਾਂ ਨੂੰ ਬਾਹਰ ਕੱਢ ਦਿੰਦੇ ਨੇ, ਠੀਕ ਹੈ ਜੀ, ਆਪਣੇ ਦੇਸ਼ ਤੋਂ। ਤੇ ਇੱਦਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਜਿਹੜਾ ਸਮਾਂ ਹੈਗਾ, ਇਹ ਤੁਹਾਨੂੰ ਦਿਖ ਜੂਗਾ ਜੀ ਅੰਮ੍ਰਿਤਾ ਪ੍ਰੀਤਮ ਦੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲੇ ਟਾਈਮ ਨੂੰ ਲੈ ਕੇ, ਠੀਕ ਹੈ ਜੀ, ਓਕੇ। ਫਿਰ ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀਆਂ ਬਾਕੀ ਚੀਜ਼ਾਂ ਰਹਿ ਜਾਣਗੀਆਂ, ਉਹ ਸਾਰੀਆਂ ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਵਿੱਚ ਆ ਜਾਣਗੀਆਂ, ਸਮਝ ਗਏ? ਚਲੋ ਅੱਗੇ ਪੰਜਵਾਂ ਦੇਖੋ, ਉਹਨਾਂ ਦੀ ਸਵੈ ਜੀਵਨੀ ਦਾ ਨਾਮ ਕੀ ਹੈ ਜਿਸ ਦਾ ਸਿਰਲੇਖ ਖੁਸ਼ਵੰਤ ਸਿੰਘ ਦੇ ਇੱਕ ਕਮੈਂਟ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਬਣਾਇਆ ਸੀ? ਕਾਲਾ ਗੁਲਾਬ, ਰਸੀਦੀ ਟਿਕਟ, ਸ਼ੈਡੋਜ਼ ਆਫ ਵਰਡਸ, ਅੱਗ ਦੀਆਂ ਲਕੀਰਾਂ। ਹਾਂਜੀ, ਦੱਸਿਓ ਜੀ। ਨਾਗਮਣੀ ਬੇਟਾ, ਤੁਸੀਂ ਰਸਾਲਾ ਦੀ ਗੱਲ ਕਰ ਰਹੇ ਹੋ ਤਾਂ ਨਾਗਮਣੀ ਰਸਾਲਾ ਉੱਨੀ ਸੌ ਛਿਆਹਠ ਦੇ ਵਿੱਚ ਆਉਂਦਾ ਹੈ, ਠੀਕ ਹੈ? ਤੇ ਜੇ ਤੁਸੀਂ ਨਾਗਮਣੀ ਕਾਵਿ ਸੰਗ੍ਰਹਿ ਦੀ ਗੱਲ ਕਰ ਰਹੇ ਹੋ ਤਾਂ ਉਹ ਉੱਨੀ ਸੌ ਚੌਂਹਠ ਵਿੱਚ ਆਉਂਦਾ ਹੈ। ਰਸਾਲਾ ਛਿਆਹਠ ਵਿੱਚ ਆਉਂਦਾ ਹੈ ਤੇ ਲਾਈਕ ਜਿਹੜੀ ਰਚਨਾ ਹੈ ਉਹ ਉੱਨੀ ਸੌ ਚੌਂਹਠ ਵਿੱਚ ਆਉਂਦੀ ਹੈ। ਰਸੀਦੀ ਟਿਕਟ ਬਿਲਕੁਲ ਠੀਕ ਹੈ, ਕਿਉਂਕਿ ਇੱਕ ਵਾਰੀ ਉਹਨਾਂ ਨੇ ਕੀ ਕਹਿ ਦਿੱਤਾ ਸੀਗਾ ਕਿ ਬਈ ਤੇਰੀ ਜ਼ਿੰਦਗੀ ਦੇ ਵਿੱਚ ਹੈ ਹੀ ਕੀ, ਇੱਕ ਨਿੱਕੀ ਜਿਹੀ ਰਸੀਦੀ ਟਿਕਟ ਲੈ, ਉਹਦੇ ਪਿੱਛੇ ਹੀ ਤੇਰੀ ਸਾਰੀ ਸਵੈ ਜੀਵਨੀ ਖਤਮ ਹੋ ਜਾਣੀ ਹੈ, ਠੀਕ ਹੈ? ਤਾਂ ਇਹਨਾਂ ਨੇ ਫਿਰ ਉੱਥੋਂ ਹੀ ਪ੍ਰੇਰਿਤ ਹੋ ਕੇ ਆਪਦੀ ਸਵੈ ਜੀਵਨੀ ਦਾ ਨਾਮ ਹੀ ਰਸੀਦੀ ਟਿਕਟ ਰੱਖਤਾ ਸੀ, ਸਮਝ ਗਏ? ਆਪਾਂ ਇਹਨਾਂ ਨੂੰ ਸਵੈ ਜੀਵਨੀਕਾਰ ਦੇ ਵੀ ਤੌਰ ਦੇ ਉੱਪਰ ਪੜਾਂਗੇ ਤਾਂ ਉਦੋਂ ਫਿਰ ਆਪਾਂ ਇਹਦੇ ਬਾਰੇ ਜ਼ਿਆਦਾ ਗੱਲ ਕਰਾਂਗੇ, ਇਹਨਾਂ ਦੀ ਸਵੈ ਜੀਵਨੀ ਬਾਰੇ। ਅੱਗੇ ਇਹਨਾਂ ਦਾ ਕਿਹੜਾ ਨਾਵਲ ਹੈ ਜਿਹਨੂੰ ਭਾਰਤ ਪਾਕ ਦੀ ਵੰਡ ਦੇ ਸਮੇਂ ਜਿਹੜੀਆਂ ਪੀੜਤ ਔਰਤਾਂ ਸੀ ਉਹਦੇ ਸੰਕਟ ਨੂੰ ਦਿਖਾਉਣ ਤੋਂ ਬਾਅਦ ਇਹਨੂੰ ਫਿਲਮਾਇਆ ਗਿਆ ਸੀ? ਠੀਕ ਹੈ, ਆਲਣਾ, ਡਾਕਟਰ ਦੇਵ, ਪਿੰਜਰ ਜਾਂ ਫਿਰ ਤੇਰਵਾਂ ਸੂਰਜ। ਗੁੱਡ ਈਵਨਿੰਗ ਜੀ। ਹਾਂਜੀ, ਉੱਤਰ ਕਰੋ ਇਹਨਾਂ ਦੇ ਨਾਵਲ ਬਾਰੇ। ਵੈਸੇ ਮੈਂ ਤੁਹਾਨੂੰ ਫਿਰ ਕਹਿ ਰਹੀ ਹਾਂ, ਨਾਵਲਕਾਰ ਦੇ ਤੌਰ ਤੇ ਜਦੋਂ ਆਪਾਂ ਪੜਾਂਗੇ ਇਹਨਾਂ ਦੇ ਨਾਵਲਾਂ ਦੀ ਡਿਟੇਲ ਕਰਾਂਗੇ। ਅੱਜ ਆਪਾਂ ਇਹਨਾਂ ਦੇ ਨਾਵਲਾਂ ਦੀ ਡਿਟੇਲ ਨਹੀਂ ਕਰਨ ਵਾਲੇ, ਬਸ ਇਹ ਪ੍ਰਸ਼ਨ ਵਿੱਚ ਆ ਗਿਆ ਤਾਂ ਤੁਸੀਂ ਆਨਸਰ ਕਰ ਦੇਣਾ। ਬਿਲਕੁਲ ਠੀਕ ਹੈ, ਇਸ ਦਾ ਉੱਤਰ ਆਏਗਾ ਪਿੰਜਰ, ਠੀਕ ਹੈ? ਉਦੋਂ ਆਪਾਂ ਇਹਨੂੰ ਡਿਟੇਲ 'ਚ ਕਰਾਂਗੇ, don't worry. ਅੱਗੇ ਉਹਨਾਂ ਦੀਆਂ ਰਚਨਾਵਾਂ ਦੀ ਕਿਹੜੀ ਪ੍ਰਵਿਰਤੀ ਹੈ ਜਿਹਦੇ ਵਿੱਚ ਲੋਕ ਪੀੜ ਉਹਨਾਂ ਦੀ ਰਚਨਾ ਜਿਹੜੀ ਉੱਨੀ ਸੌ ਚੁਤਾਲੀ ਵਿੱਚ ਆਈ ਸੀ ਉਹ ਸ਼ਾਮਿਲ ਹੈ? ਤੇ ਇਹਦੇ ਬਾਰੇ ਸਾਨੂੰ ਇੱਕ ਚੀਜ਼ ਹੋਰ ਐਸੇ ਪ੍ਰਸ਼ਨ 'ਚ ਪਤਾ ਚੱਲਦੀ ਹੈ ਕਿ ਲੋਕ ਪੀੜ ਕਦੋਂ ਲਿਖੀ ਗਈ? ਉੱਨੀ ਸੌ ਚੁਤਾਲੀ। ਦੂਜੀ ਚੀਜ਼, ਲੋਕ ਪੀੜ ਦੇ ਵਿੱਚ ਉਹਨਾਂ ਨੇ ਕਿਸ ਦੇ ਬਾਰੇ ਵਿੱਚ ਗੱਲ ਕੀਤੀ ਹੈ? ਤਾਂ ਬੰਗਾਲ ਦੇ ਅਕਾਲ ਦੇ ਬਾਰੇ ਵਿੱਚ ਗੱਲ ਕੀਤੀ ਹੈ, ਠੀਕ ਹੈ? ਰੋਮਾਂਟਿਕ, ਪ੍ਰਗਤੀਵਾਦੀ ਚੇਤਨਾ, ਅੰਤਰਮੁਖੀ ਜਾਂ ਫਿਰ ਪ੍ਰਯੋਗਵਾਦੀ। ਕੀ ਉੱਤਰ ਆਏਗਾ?
ਨਹੀਂ ਨਮਿਤਾ ਜੀ, ਪੀਡੀਐਫ ਦਾ ਬਿਲਕੁਲ ਟਾਈਮ ਨਹੀਂ ਹੁੰਦਾ ਬੱਚੇ। ਸੱਤਵੇਂ ਦਾ ਬੀ ਉੱਤਰ, ਬਹੁਤ ਵਧੀਆ, ਬਿਲਕੁਲ ਠੀਕ ਹੈ। ਇਹ ਆ ਜਾਣਾ ਹੈ ਪ੍ਰਗਤੀਵਾਦੀ, ਠੀਕ ਹੈ ਜੀ। ਤਾਂ ਇਹ ਜਿਹੜਾ ਬੰਗਾਲ ਦਾ ਅਕਾਲ ਸੀਗਾ, ਇਹ ਉੱਨੀ ਸੌ ਤਰਤਾਲੀ ਦੇ ਵਿੱਚ ਪੈਂਦਾ ਹੈ। ਓਕੇ, ਉਹਦੇ ਤੋਂ ਪ੍ਰਭਾਵਿਤ ਹੋ ਕੇ ਹੀ ਇਹ ਆਪਣੀ ਰਚਨਾ ਲੋਕ ਪੀੜ ਲਿਖਦੇ ਨੇ। ਤੇ ਮੈਂ ਤੁਹਾਨੂੰ ਹੁਣੇ ਕੀ ਕਿਹਾ ਸੀ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਲੋਕਾਂ ਨੂੰ ਗੁਲਾਮੀ ਦੀ ਪੀੜ ਬਰਦਾਸ਼ਤ ਕਰਨੀ ਬੰਦ ਹੋ ਗਈ ਸੀ, ਹੈ ਨਾ? ਫੀਲ ਹੋਣ ਲੱਗ ਗਈ ਸੀ ਮਤਲਬ ਉਹ ਪੀੜ। ਤਾਂ ਉੱਨੀ ਸੌ ਚੁਤਾਲੀ ਲੋਕ ਪੀੜ ਦਾ ਸਮਾਂ ਰਹੇਗਾ, ਸਮਝ ਗਏ ਜੀ? ਤਾਂ ਇਹਦਾ ਮਤਲਬ ਇਹਨਾਂ ਦੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਰਚਨਾ ਆ ਗਈ, ਠੀਕ ਹੈ ਨਾ? ਓਕੇ, ਅੱਗੇ ਚੱਲੀਏ ਜੀ। ਹਾਂ, ਅੱਗੇ ਹੈ ਅੱਠਵਾਂ। ਪ੍ਰਿੰਸੀਪਲ ਤੇਜਾ ਸਿੰਘ ਨੇ ਅੰਮ੍ਰਿਤਾ ਪ੍ਰੀਤਮ ਨੂੰ ਕੀ ਕਹਿ ਕੇ ਸੰਬੋਧਿਤ ਕੀਤਾ ਸੀ? ਪੰਜਾਬ ਦੀ ਬੁਲਬੁਲ, ਕਾਮ ਦੀ ਕੀੜੀ, ਸੌਰੀ, ਪੰਜਾਬ ਦੀ ਆਵਾਜ਼ ਜਾਂ ਫਿਰ ਵੀਰ ਸ਼ਮੀਰ? ਹਾਂਜੀ, ਅੱਠਵੇਂ ਦੇ ਲਈ ਉੱਤਰ ਦਿਓ, ਕੀ ਆਏਗਾ? ਹਾਂ, ਇਹ ਆਪਾਂ ਇਹਨਾਂ ਨੂੰ ਜਦੋਂ ਨਾਵਲਕਾਰ ਦੇ ਤੌਰ ਤੇ ਪੜਿਆ, ਉਦੋਂ ਆਪਾਂ ਫੋਰ ਸ਼ੋਰ ਗੱਲ ਕਰਾਂਗੇ ਜੀ। ਅੱਠਵੇਂ ਦਾ ਉੱਤਰ ਦਿਓ, ਕੀ ਆਣਾ ਹੈ ਅੱਠਵੇਂ ਦਾ? ਤੁਸੀਂ ਏ ਆਨਸਰ ਕਰ ਰਹੇ ਹੋ, ਸੀ, ਬਿਲਕੁਲ। ਜਿਨ੍ਹਾਂ ਨੇ ਸੀ ਆਨਸਰ ਕੀਤਾ ਨਾ, ਉਹਨਾਂ ਦਾ ਆਨਸਰ ਠੀਕ ਹੈ। ਪੰਜਾਬ ਦੀ ਬੁਲਬੁਲ ਨਹੀਂ ਕਿਹਾ ਸੀ ਇਹਨਾਂ ਨੂੰ, ਠੀਕ ਹੈ, ਪੰਜਾਬ ਦੀ ਆਵਾਜ਼ ਕਿਹਾ ਸੀ, ਸਮਝ ਗਏ? ਕਿੰਨਾ ਨੇ? ਪ੍ਰਿੰਸੀਪਲ ਤੇਜਾ ਸਿੰਘ ਨੇ, ਜਦੋਂ ਇਹਨਾਂ ਨੇ ਅੱਜ ਆਖਾਂ ਵਾਰਿਸ ਸ਼ਾਹ ਨੂੰ ਲਿਖੀ ਸੀ ਨਾ ਉਸ ਟਾਈਮ ਦੇ ਉੱਪਰ, ਸਮਝ ਗਏ? ਤਾਂ ਇਸ ਕਰਕੇ ਅੰਮ੍ਰਿਤਾ ਪ੍ਰੀਤਮ ਨੂੰ ਪ੍ਰਿੰਸੀਪਲ ਤੇਜਾ ਸਿੰਘ ਨੇ ਕੀ ਬੋਲਿਆ ਸੀ? ਪੰਜਾਬ ਦੀ ਆਵਾਜ਼। ਉਹਨਾਂ ਨੇ ਕਿਹਾ ਸੀਗਾ ਕਿ ਇਹ ਚਾਹੇ ਇਕੱਲੇ ਹੀ ਗੱਲ ਕਰਦੇ ਪਏ ਨੇ, ਪਰ ਅੱਜ ਉਹ ਸਾਰੀਆਂ ਗੱਲਾਂ ਅੰਮ੍ਰਿਤਾ ਪ੍ਰੀਤਮ ਨੇ ਆਪਣੀ ਰਚਨਾ 'ਚ ਬੋਲ ਦਿੱਤੀਆਂ ਜੋ ਪੂਰਾ ਪੰਜਾਬ ਅੱਜ ਦੱਸਣਾ ਚਾਹੁੰਦਾ ਹੈ। ਓਕੇ, ਇਸ ਕਰਕੇ ਠੀਕ ਹੈ ਜੀ। ਓਕੇ, ਤਾਂ ਕੀ ਤੁਸੀਂ ਮੈਨੂੰ ਐਂ ਕਰੋ, ਦੋ ਹੋਰ ਰਾਈਟਰ ਜਿਨ੍ਹਾਂ ਨੇ ਅੰਮ੍ਰਿਤਾ ਪ੍ਰੀਤਮ ਨੂੰ ਅਲੱਗ-ਅਲੱਗ ਨਾਮ ਦਿੱਤੇ ਸੀ, ਉਹਨਾਂ ਦੇ ਬਾਰੇ ਦੇ ਵਿੱਚ ਵੀ ਦੱਸੋ, ਠੀਕ ਹੈ? ਇੱਕ ਤਾਂ ਹੈਗੇ ਨੇ ਜਿਨ੍ਹਾਂ ਨੇ ਕਿਸੇ ਇੰਟਰਵਿਊ ਦੇ ਵਿੱਚ ਇਹਨਾਂ ਨੂੰ ਕਿਸੇ ਨਾਮ ਦੇ ਨਾਲ ਬੁਲਾਇਆ ਸੀ, ਉਹ ਵੀ ਦੱਸ ਦਿਓ, ਠੀਕ ਹੈ? ਫਿਰ ਇੱਕ ਇਹਨਾਂ ਦੀ ਸਪੈਸ਼ਲ ਰਚਨਾ ਹੈਗੀ ਹੈ ਜਿਹਨੂੰ ਇੱਕ ਅਲੱਗ ਨਾਮ ਦੇ ਨਾਲ ਇੱਕ ਰਾਈਟਰ ਨੇ ਬੁਲਾਇਆ, ਬਹੁਤ ਜ਼ਿਆਦਾ ਫੇਮਸ ਰਾਈਟਰ, ਓਕੇ, ਉਹਨਾਂ ਦੇ ਬਾਰੇ ਦੇ ਵਿੱਚ ਵੀ ਦੱਸ ਦਿਓ, ਠੀਕ ਹੈ? ਇਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ, ਸਮਝ ਗਏ? ਹਾਂ, ਓਕੇ। ਤੇ ਅੰਮ੍ਰਿਤਾ ਪ੍ਰੀਤਮ ਨੂੰ, ਚਲੋ ਸ਼ਾਇਦ ਅੱਗੇ ਆ ਜਾਣਗੇ ਇਨਾਮ। ਚਲੋ ਜੀ, ਉਹਨਾਂ ਨੇ ਕਿਹੜੇ ਟਾਈਮ ਦੇ ਦੌਰਾਨ ਆਲ ਇੰਡੀਆ ਰੇਡੀਓ ਦਿੱਲੀ ਦੇ ਵਿੱਚ, ਠੀਕ ਹੈ, ਪੰਜਾਬੀ ਸਰਵਿਸ ਦੇ ਵਿੱਚ ਸਕ੍ਰਿਪਟ ਰਾਈਟਰ ਤੇ ਅਨਾਉਂਸਰ ਦੇ ਵਜੋਂ ਕੰਮ ਕੀਤਾ ਸੀ? ਉੱਨੀ ਸੌ ਸੰਤਾਲੀ ਤੋਂ ਪਚਵੰਜਾ, ਪੰਜਾਹ ਤੋਂ ਪੈਂਹਠ, ਸੰਤਾਲੀ ਤੋਂ ਇਕਾਹਠ ਜਾਂ ਇਕਾਹਠ ਤੋਂ ਸੱਤਰ? ਹਾਂ, ਕਿਰਪਾਲ ਸਿੰਘ ਕਸੇਲ ਨੇ ਕਿਹਾ ਸੀ ਕਾਮ ਦੀ ਕੀੜੀ, ਬਹੁਤ ਵਧੀਆ, ਬਿਲਕੁਲ ਠੀਕ ਹੈ। ਇਹਨਾਂ ਦੀ ਇੱਕ ਪਾਰਟਿਕੂਲਰ ਰਚਨਾ ਸੀ ਜਿਹਦੇ ਬਾਰੇ ਇੱਕ ਰਾਈਟਰ ਨੇ ਕੁਝ ਨਾਮ ਦਿੱਤਾ ਸੀ, ਉਹ ਵੀ ਦੱਸ ਦਿਓ। ਕਾਮ ਦੀ ਕੀੜੀ ਬਿਲਕੁਲ ਠੀਕ ਹੈ। ਕਿਰਪਾਲ ਸਿੰਘ ਇੱਕ ਇੰਟਰਵਿਊ ਦੇ ਰਹੇ ਸੀ, ਹੈ ਨਾ, ਪੰਜਾਬੀ ਅਖਬਾਰ ਨੂੰ, ਉਦੋਂ ਉਹਨਾਂ ਨੇ ਬੋਲਿਆ ਸੀ, ਬਿਲਕੁਲ ਸਹੀ, ਵੈਰੀ ਗੁੱਡ।
ਹੂੰ ਨੌਵੇਂ ਦਾ ਸੀ, ਬਿਲਕੁਲ ਸਹੀ। ਸੰਤਾਲੀ ਤੋਂ ਲੈ ਕੇ ਇਕਾਹਠ ਤੱਕ। ਪਹਿਲਾਂ ਐਕਚੁਅਲੀ ਨਾ ਜਦੋਂ ਉੱਨੀ ਸੌ ਸੰਤਾਲੀ ਵਾਲੀ ਹਲੇ ਵੰਡ ਨਹੀਂ ਸੀ ਹੋਈ, ਉਦੋਂ ਇਹ ਲਾਹੌਰ ਦੇ ਵਿੱਚ ਲਾਈਕ ਰੇਡੀਓ ਸਟੇਸ਼ਨ ਦੇ ਉੱਪਰ ਕੰਮ ਕਰਦੇ ਸੀ, ਹਨਾ? ਤਾਂ ਕੀ ਤੁਹਾਡੇ ਕੋਲ ਵੀ ਬਹੁਤ ਜ਼ਿਆਦਾ ਐਡਸ ਆ ਰਹੀਆਂ ਕਿ ਕਿ ਮੇਰੇ ਕੋਲ ਤਾਂ ਮਿੰਟ ਬਾਅਦ ਪਤਾ ਨਹੀਂ ਕਿਉਂ ਐਡ ਆ ਰਹੀ ਹੈ, ਜਦੋਂ ਕਿ ਮੈਂ ਆਫ ਕੀਤੀਆਂ ਹੋਈਆਂ ਨੇ, ਬਟ ਇਹ YouTube ਦੇ ਉੱਪਰ ਐਡ ਹੀ ਐਡ ਆਈ ਜਾ ਰਹੀ ਹੈ। ਚਲੋ ਦੱਸਿਓ ਜੇ ਆਂਦੀ ਹੈ ਤਾਂ ਬਾਅਦ ਚ ਮੈਂ ਦੇਖੂੰਗੀ ਇਹਦੀ ਸੈਟਿੰਗ ਕਿੱਥੋਂ ਚੇਂਜ ਹੋਣੀ ਹੈ। ਚਲੋ ਠੀਕ ਹੈ। ਤਾਂ ਉਹੀ ਕੰਮ ਫਿਰ ਇਹਨਾਂ ਨੇ ਕੀ ਕੀਤਾ, ਸੰਤਾਲੀ ਦੀ ਵੰਡ ਜਦੋਂ ਹੁੰਦੀ ਹੈ, ਜਦੋਂ ਇਹ ਆਪਣੇ ਫਾਦਰ ਦੇ ਨਾਲ ਦਿੱਲੀ ਆਉਂਦੇ ਆ, ਹਨਾ, ਤਾਂ ਫਿਰ ਉਦੋਂ ਇਹ ਲਾਈਕ ਆਲ ਇੰਡੀਆ ਰੇਡੀਓ ਦਿੱਲੀ ਦੇ ਵਿੱਚ ਕੰਮ ਕਰਨਾ ਸਟਾਰਟ ਕਰ ਦਿੰਦੇ ਆ, ਤੇ ਉਦੋਂ ਇਹ ਸੰਤਾਲੀ ਤੋਂ ਲੈ ਕੇ ਇਕਾਹਠ ਤੱਕ ਉੱਥੇ ਕੰਮ ਕਰਦੇ ਨੇ। ਸਮਝ ਆਇਆ? ਓਕੇ। ਤਾਂ ਇਹਨਾਂ ਨੂੰ ਬਹੁਤ ਸਾਰੇ ਅਵਾਰਡਸ ਬਾਅਦ ਦੇ ਵਿੱਚ ਦਿੱਤੇ ਗਏ ਸੀਗੇ, ਹੈਨਾ? ਅੱਛਾ, ਸੋਮਾ ਦੇਵੀ ਜੀ ਨੂੰ ਨਹੀਂ ਆ ਰਹੇ, ਗੁਰਪ੍ਰੀਤ ਜੀ ਨੂੰ ਆ ਰਹੇ ਨੇ, ਰਾਜ ਜੀ ਨੂੰ ਨਹੀਂ ਆ ਰਹੇ, ਤਾਂ ਬਸ ਫਿਰ ਕਿਸੇ ਕਿਸੇ ਨੂੰ ਆ ਰਹੇ। ਇਹਦਾ ਮਤਲਬ ਆਪਾਂ ਸ਼ਾਇਦ ਕੁਝ ਜ਼ਿਆਦਾ ਲਾਈਕ ਉਹ ਕਰਦੇ ਰਹਿੰਦੇ ਆ ਨਾ ਆਨਲਾਈਨ ਰਿਸਰਚ ਸਰਚ, ਤਾਂ ਉਹਨਾਂ ਨੂੰ ਆ ਰਹੀਆਂ ਸਿਰਫ। ਚਲੋ ਹੁਣ ਤੱਕ ਸਿਰਫ ਇੱਕ ਹੀ ਹਾਂ ਆਈ ਹੈ, ਚਲੋ ਫਿਰ ਉਹ ਮੈਨੂੰ ਹੀ ਆ ਰਹੀ ਹੋਣੀ ਹੈ, ਕੋਈ ਗੱਲ ਨਹੀਂ, ਠੀਕ ਹੈ, ਡਨ। ਤਾਂ ਅੱਛਾ, ਇੱਕ ਚੀਜ਼ ਜਿਹੜੀ ਇਹਨਾਂ ਦੇ ਆਪਾਂ ਪਿੰਜਰ ਫਿਲਮ ਦੀ ਗੱਲ ਕੀਤੀ ਸੀ, ਹਨਾ, ਇਹ ਬਣੀ ਕਦੋਂ ਸੀ? ਸਾਨੂੰ ਪਤਾ ਹੈ ਦੋ ਹਜ਼ਾਰ ਤਿੰਨ ਦੇ ਵਿੱਚ ਬਣੀ ਸੀ। ਅੱਛਾ, ਇਹਦਾ ਨਾ ਨਿਰਮਾਣ ਕਿਸ ਨੇ ਕੀਤਾ, ਇਹ ਬੜਾ ਇੰਪੋਰਟੈਂਟ ਰਹੇਗਾ, ਇਹਨੂੰ ਥੋੜਾ ਜਿਹਾ ਯਾਦ ਰੱਖ ਲਿਓ, ਚੰਦਰ ਪ੍ਰਕਾਸ਼ ਦਿਵੇਦੀ। ਜਿਹੜੇ ਬੱਚੇ ਪੜਨ ਵਾਲੇ ਆ ਨਾ, ਉਹਨਾਂ ਨੂੰ ਘੱਟ ਐਡਸ ਆ ਰਹੀਆਂ, ਠੀਕ ਹੈ। ਤਾਂ ਇਸ ਫੀਚਰ ਫਿਲਮ ਦਾ ਨਿਰਮਾਣ ਕੀਤਾ ਗਿਆ ਸੀਗਾ। ਉਸ ਤੋਂ ਬਿਨਾ ਜਦੋਂ ਇਹਨਾਂ ਦੀ ਡੈਥ ਹੋਣ ਵਾਲੀ ਸੀ, ਹਨਾ, ਆਖਰੀ ਵਾਰੇ ਆ ਗਏ ਸੀ, ਤਾਂ ਦੋ ਹਜ਼ਾਰ ਚਾਰ ਦੇ ਵਿੱਚ ਇਹਨਾਂ ਨੂੰ ਪਦਮ ਵਿਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਓਕੇ, ਤੇ ਇਕੱਤੀ ਅਕਤੂਬਰ ਦੋ ਹਜ਼ਾਰ ਪੰਜ ਨੂੰ ਇਹਨਾਂ ਦੀ ਡੈਥ ਹੋ ਗਈ ਸੀ। ਓਕੇ, ਚਲੋ ਅੱਗੇ ਦੇਖੋ ਦਸਵਾਂ, ਜੀਤ ਸਿੰਘ ਸੀਤਲ ਨੇ ਅੰਮ੍ਰਿਤਾ ਪ੍ਰੀਤਮ ਨੂੰ ਕਿਹੜੇ ਨਾਮ ਨਾਲ ਸੰਬੋਧਿਤ ਕੀਤਾ? ਕਾਮ ਦੀ ਕੀੜੀ, ਦੇਸ਼ ਦੀ ਆਵਾਜ਼, ਕੌਮ ਦੀ ਲੇਖਿਕਾ, ਪੰਜਾਬ ਦੀ ਬੁਲਬੁਲ। ਚਲੋ ਇਹ ਵੈਸੇ ਮਨਪ੍ਰੀਤ ਭੁੱਲਰ ਜੀ ਨੇ ਪਹਿਲਾਂ ਹੀ ਆਨਸਰ ਕਰ ਦਿੱਤਾ, ਜਸਟ ਇੱਕ ਦੋ ਮਿੰਟ ਪਹਿਲਾਂ ਹੀ ਕੀਤਾ। ਬਿਲਕੁਲ ਉਹਨਾਂ ਦਾ ਆਨਸਰ ਠੀਕ ਹੈਗਾ। ਜੇ ਕਿਸੇ ਨੇ ਪੜ੍ਹ ਲਿਆ ਤਾਂ ਫਟਾਫਟ ਮੈਨੂੰ ਆਨਸਰ ਕਰਕੇ ਦੱਸੋ, ਦਸਵੇਂ ਦੇ ਲਈ ਕੀ ਆਨਸਰ ਆਊਗਾ? ਸ਼ਾਬਾਸ਼। ਹੂੰ ਯੈਸ, ਬਿਲਕੁਲ ਬਿਲਕੁਲ ਦੋ ਹਜ਼ਾਰ ਚਾਰ, ਵੈਰੀ ਗੁੱਡ। ਦਸਵੇਂ ਦਾ A ਤੇ D ਫਿਰ ਦੋ ਆਨਸਰ ਆ ਗਏ। ਬੱਚੇ A ਤਾਂ ਵੈਸੇ ਹੀ ਨਹੀਂ ਆ ਸਕਦਾ, ਆਪਾਂ ਹੁਣੇ ਤਾਂ ਕਿਹਾ ਸੀਗਾ ਕਿ ਕਸੇਲ ਨੇ ਬੋਲਿਆ ਸੀ ਇਹਨਾਂ ਨੂੰ ਕਾਮ ਦੀ ਕੀੜੀ, ਹਨਾ, ਤਾਂ ਫਿਰ D ਹੀ ਆਣਾ ਚਾਹੀਦਾ ਨਾ, ਯਾਨੀ ਕਿ ਇਹਨਾਂ ਨੂੰ ਪੰਜਾਬ ਦੀ ਬੁਲਬੁਲ ਕਿਹਨਾਂ ਨੇ ਕਿਹਾ ਸੀਗਾ? ਤਾਂ ਜੀਤ ਸਿੰਘ ਸੀਤਲ ਨੇ ਕਿਹਾ ਸੀ, ਠੀਕ ਹੈ, ਹੈਨਾ। ਅੱਛਾ, ਮੈਂ ਤੁਹਾਡੇ ਕੋਲੋਂ ਸ਼ੁਰੂ ਸ਼ੁਰੂ ਦੇ ਵਿੱਚ ਇੱਕ ਕੁਐਸਚਨ ਪੁੱਛਿਆ ਸੀਗਾ ਕਿ ਉਹ ਹਾਂ ਬੜੇ ਦਿਨੋਂ ਬਾਅਦ ਮੇਰੇ ਮਾਇਕੇ ਕੋ ਮੇਰੀ ਯਾਦ ਆਈ। ਕੀ ਬਾਤ ਹੈ ਗਗਨੀਤ ਜੀ, ਵੈਰੀ ਗੁੱਡ, ਸ਼ਾਬਾਸ਼। ਬਸ ਇਹੋ ਜਿਹੀਆਂ ਚੀਜ਼ਾਂ ਜੇ ਤੁਸੀਂ ਦਿਖਾਉਂਦੇ ਨਾ, ਬੰਦਾ ਇੰਪ੍ਰੈਸ ਹੋ ਜਾਂਦਾ ਹੈ, ਹਨਾ। ਔਰ ਜੇ ਮੰਨ ਲਓ ਤੁਹਾਨੂੰ ਕਿਤੇ ਥਿਓਰੈਟੀਕਲ ਪੇਪਰ ਆ ਜੇ, ਜਿਵੇਂ ਐਮਏ ਵਗੈਰਾ ਦਾ ਪੇਪਰ ਆ ਜੇ, ਉੱਥੇ ਤਾਂ ਤੁਸੀਂ ਜੇ ਆਹ ਵਾਲੀ ਕੋਟ ਲਗਾਤੀ ਤਾਂ ਮੈਂ ਕਹਿੰਦੀ ਆ ਜਿਹੜਾ ਪੇਪਰ ਚੈੱਕਰ ਹੋਣਾ ਨਾ, ਉਹਨਾਂ ਨੇ ਤੁਹਾਡੇ ਨੰਬਰ ਹੀ ਬੜੇ ਵਧੀਆ ਲਾ ਦੇਣੇ ਨੇ।
ਹੈ ਨਾ? ਓਕੇ, ਠੀਕ ਹੈ। ਮੈਂ ਤੁਹਾਡੇ ਕੋਲ ਸ਼ੁਰੂ ਸ਼ੁਰੂ ਦੇ ਵਿੱਚ ਇਹਨਾਂ ਵੱਲੋਂ ਕੀਤੇ ਗਏ ਰਸਾਲਿਆਂ ਦੇ ਬਾਰੇ ਪੁੱਛਿਆ ਸੀ, ਤਾਂ ਮੈਨੂੰ ਨਹੀਂ ਪਤਾ ਤੁਹਾਡੇ ਚੋਂ ਕਿੰਨਿਆਂ ਨੇ ਆਨਸਰ ਕੀਤੇ, ਤਾਂ ਫਟਾਫਟ ਸੁਣ ਲਓ। ਪਹਿਲਾਂ ਤਾਂ ਸ਼ੁਰੂਆਤੀ ਦੌਰ ਦੇ ਵਿੱਚ ਇਹ ਲਾਹੌਰ ਤੋਂ ਇੱਕ ਰਸਾਲਾ ਸ਼ੁਰੂ ਕਰਦੇ ਆ ਜਿਸ ਦਾ ਨਾਮ ਸੀ ਨਵੀਂ ਦੁਨੀਆ। ਠੀਕ ਹੈ ਜੀ। ਇਹ ਹੈਗਾ ਸੀ ਇੱਕ ਮਾਸਿਕ ਪੱਤਰ, ਸਮਝ ਗਏ? ਕੁਝ ਟਾਈਮ ਚੱਲਿਆ, ਬਾਅਦ ਵਿੱਚ ਬੰਦ ਹੋ ਗਿਆ। ਫਿਰ ਉੱਨੀ ਸੌ ਛਿਆਹਠ ਦੇ ਵਿੱਚ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਜੇ ਨਾਗਮਣੀ ਰਸਾਲਾ ਪੁੱਛਿਆ ਜਾਂਦਾ ਹੈ, ਫਿਰ ਇਹ ਉੱਨੀ ਸੌ ਛਿਆਹਠ ਦੇ ਵਿੱਚ ਇਮਰੋਜ਼ ਦੇ ਨਾਲ ਸਟਾਰਟ ਕਰਦੇ ਨੇ। ਜੇ ਨਾਗਮਣੀ ਰਚਨਾ ਪੁੱਛੀ ਜਾਂਦੀ ਹੈ, ਯਾਨੀ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਕਾਵਿ ਸੰਗ੍ਰਹਿਾਂ ਦੇ ਵਿੱਚ, ਤਾਂ ਫਿਰ ਇਸ ਦਾ ਉੱਤਰ ਕੀ ਆਏਗਾ? ਉੱਨੀ ਸੌ ਚੌਂਹਠ ਆਏਗਾ। ਠੀਕ ਹੈ, ਓਕੇ। ਵੈਸੇ ਆਪਣੇ ਕਾਵਿ ਸਫ਼ਰ ਦੀ ਸ਼ੁਰੂਆਤ ਇਹ ਠੰਡੀਆਂ ਕਿਰਨਾਂ ਤੋਂ ਕਰਦੇ ਨੇ, ਪਰ ਕਈ ਵਾਰੀ ਆਪਾਂ ਨੂੰ ਅੰਮ੍ਰਿਤ ਲਹਿਰਾਂ ਆ ਜਾਂਦਾ ਹੈ, ਤੇ ਉਸ ਦੇ ਬਾਰੇ ਮੈਂ ਤੁਹਾਨੂੰ ਡਿਟੇਲ ਵਾਲੇ ਲੈਕਚਰ ਦੇ ਵਿੱਚ ਕਰਵਾਇਆ ਹੋਇਆ ਕਿਉਂ ਹੈ ਤੇ ਕਿਵੇਂ ਹੈ। ਠੀਕ ਹੈ, ਕਿ ਕਦੋਂ ਤੁਸੀਂ ਕਿਹੜਾ ਆਨਸਰ ਲਗਾਉਣਾ ਹੈ, ਉਹ ਵੀ ਤੁਸੀਂ ਜ਼ਰੂਰ ਦੇਖ ਲੈਣਾ। ਸਮਝ ਗਏ? ਹਾਂ, ਚਲੋ ਓਕੇ ਜੀ। ਤਾਂ ਇੱਥੇ ਹੋ ਗਿਆ ਅੱਜ ਦਾ ਲੈਕਚਰ ਖਤਮ। ਨਹੀਂ, ਪਹਿਲਾਂ ਗਿਆਰ੍ਹਵਾਂ ਕੁਐਸਚਨ ਦੇਖੋ। ਉਹਨਾਂ ਦੀ ਕਹਾਣੀ ਧਰਤੀ ਸਾਗਰ ਤੇ ਸਿੱਪੀਆਂ, ਇਹਨਾਂ ਦੇ ਉੱਪਰ ਇੱਕ ਫਿਲਮ ਬਣੀ ਸੀ, ਉਸ ਦਾ ਨਾਮ ਦੱਸੋ। ਪਿੰਜਰ, ਡਾਕ, ਕਾਦੰਬਰੀ ਜਾਂ ਏਕ ਥੀ ਅੰਮ੍ਰਿਤਾ? ਤਾਂ ਗਿਆਰ੍ਹਵੇਂ ਦਾ ਉੱਤਰ ਦੱਸੋ ਕੀ ਆਏਗਾ। ਮੈਨੂੰ ਆਪ ਨੂੰ ਨਹੀਂ ਪਤਾ ਹੁੰਦਾ ਅੱਜ ਕੱਲ ਮੈਂ ਕਿੰਨੇ ਕੁਐਸਚਨ ਪਾਏ ਆ, ਤਾਂ ਇਸ ਕਰਕੇ ਰੁਕ ਜਾਇਆ ਕਰੋ ਜਦੋਂ ਤੱਕ ਲਾਈਕ ਤੁਹਾਨੂੰ ਉਹ ਵਾਲਾ ਨਹੀਂ ਆ ਜਾਂਦਾ ਨਾ ਕਿ ERUDITION STUDIES ਵਾਲਾ ਨਹੀਂ ਆ ਜਾਂਦਾ, ਉਦੋਂ ਤੱਕ ਤੁਸੀਂ thank you ਨਹੀਂ ਕਰਨਾ, ਉਦੋਂ ਤੱਕ ਰੁਕੇ ਰਹਿਣਾ। ਠੀਕ ਹੈ ਸਰ? ਹਾਂ, ਚਲੋ ਦੱਸੋ ਫਿਰ ਗਿਆਰ੍ਹਵੇਂ ਦਾ ਉੱਤਰ ਵੀ ਕਰ ਦਿਓ, ਕੀ ਆਊਗਾ ਗਿਆਰ੍ਹਵੇਂ ਦਾ? ਸੀ ਆਨਸਰ, ਕਾਦੰਬਰੀ, ਬਿਲਕੁਲ ਠੀਕ ਹੈ, ਇਸ ਦਾ ਉੱਤਰ ਸੀ ਹੀ ਆਊਗਾ। ਇਹ ਡਾਕ ਨਹੀਂ, ਐਕਚੁਅਲੀ ਡਾਕੂ ਹੈ। ਪਿੰਜਰ ਦੇ ਬਾਰੇ ਤਾਂ ਆਪਾਂ ਹੁਣੇ ਗੱਲ ਕਰ ਹੀ ਲਈ ਹੈ। ਐ ਕਰੋ ਫਿਰ ਤੁਸੀਂ ਮੈਨੂੰ, ਚਲੋ ਕੋਈ ਨਹੀਂ, ਮੈਂ ਜਦੋਂ ਇਹਨਾਂ ਦੀ ਸਵੈ ਜੀਵਨੀ ਕਰਵਾਉਂਗੀ ਨਾ, ਉਦੋਂ ਫਿਰ ਮੈਂ ਤੁਹਾਨੂੰ ਇਹਨਾਂ ਦੀਆਂ ਜਿੰਨੀਆਂ ਵੀ ਫਿਲਮਾਂ ਬਣੀਆਂ, ਓਕੇ, ਉਹਨਾਂ ਸਾਰੀਆਂ ਦੇ ਬਾਰੇ ਦੇ ਵਿੱਚ ਡਿਟੇਲ ਦੇ ਵਿੱਚ ਦੱਸੂਗੀ। ਸਮਝ ਗਏ? ਓਕੇ। ਹਾਂ, ਫਾਈਨਲੀ ਜਦੋਂ ਤੱਕ ਬੇਟਾ ਇਹ ਵਾਲਾ ਪੇਜ ਨਹੀਂ ਨਾ ਆ ਜਾਂਦਾ, ਉਦੋਂ ਤੱਕ ਤੁਸੀਂ ਐਗਜ਼ਿਟ ਨਾ ਕਰਿਆ ਕਰੋ, ਕਿਉਂਕਿ ਅੱਜ ਕੱਲ ਮੈਨੂੰ ਜਿਵੇਂ ਮੈਨੂੰ ਹੁੰਦਾ ਕਿ ਮੈਂ ਜਦੋਂ ਬਣਾਉਂਦੀ ਹਾਂ ਹਨਾ ਪੀਪੀਟੀ, ਤਾਂ ਉਸ ਟਾਈਮ ਦੇ ਉੱਪਰ ਫਿਰ ਮੈਨੂੰ ਪਹਿਲਾਂ ਦੇਖਣਾ ਪੈਂਦਾ ਕਿ ਬਈ ਅੱਜ ਕਿਹੜੀ ਕਿਹੜੀ, ਮਤਲਬ ਕਿ ਕਿੰਨੇ ਕੁਐਸਚਨ ਦੇ ਨਾਲ ਸੈਟੀਸਫੈਕਟਰੀ ਪੀਪੀਟੀ ਬਣ ਸਕਦੀ ਹੈ। ਜੇ ਇੱਕ ਅੱਧਾ ਕੁਐਸਚਨ ਐਦਾਂ ਦਾ ਰਹਿ ਜਾਏ ਤਾਂ ਫਿਰ ਮੈਂ ਉਹ ਵੀ ਪਾ ਦਿੰਦੀ ਹੁੰਦੀ ਹਾਂ। ਠੀਕ ਹੈ? ਹਾਂ, ਤਾਂ ਮੈਨੂੰ ਫਟਾਫਟ ਦੱਸੋ, ਉਹਨਾਂ ਦੀ ਕਹਾਣੀ ਤੇ ਡਾਕੂ ਬਣੀ ਹੈ। ਵੈਰੀ ਗੁੱਡ ਸੰਦੀਪ ਜੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਚਲੋ ਅੱਛਾ, ਹੁਣ ਕੱਲ ਦਾ ਟੌਪਿਕ ਵੀ ਫਟਾਫਟ ਦੱਸ ਦਿਓ। ਅੰਮ੍ਰਿਤਾ ਪ੍ਰੀਤਮ ਤੋਂ ਅਗਲੇ ਕਿਹੜੇ ਹੈਗੇ ਨੇ ਆਪਣੇ ਲਾਈਕ ਰਾਈਟਰ? ਚਲੋ ਰੁਕੋ, ਮੈਂ ਤੁਹਾਨੂੰ ਦੋ ਮਿੰਟ 'ਚ ਦੇਖ ਕੇ ਦੱਸਦੀ ਹਾਂ। ਇੱਕ ਮਿੰਟ, ਮੈਂ ਸਿਲੇਬਸ ਓਪਨ ਕਰ ਲਾਂ। ਯੈਸ, ਅੰਮ੍ਰਿਤਾ ਪ੍ਰੀਤਮ ਤੋਂ ਬਾਅਦ ਹੈਗੇ ਨੇ ਜੀ ਸ਼ਿਵ ਕੁਮਾਰ ਬਟਾਲਵੀ। ਓ ਹੋ ਹੋ, ਵਾਹ ਵਾਹ ਵਾਹ। ਹਾਂਜੀ, ਅੰਮ੍ਰਿਤਾ ਪ੍ਰੀਤਮ ਤੋਂ ਬਾਅਦ ਜਿਹੜੇ ਸਾਡੇ ਨੈਕਸਟ ਰਾਈਟਰ ਰਹਿਣਗੇ, one of my favourite writers, ਕੌਣ ਹੈਗੇ ਨੇ ਜੀ? ਸ਼ਿਵ ਕੁਮਾਰ ਬਟਾਲਵੀ।
ਕੱਲ ਦਾ ਟੌਪਿਕ ਨੋਟ ਕਰ ਲਓ ਐਂਡ ਪੂਰੇ ਸਾਢੇ ਅੱਠ ਵਜੇ ਕੱਲ ਕਲਾਸ ਨੂੰ ਜੁਆਇਨ ਕਰ ਲੈਣਾ, ਠੀਕ ਹੈ ਜੀ? ਓਕੇ ਜੀ, okay, bye then, good night, take care. ਹਾਂ, ਪੂਰਨ ਸਿੰਘ ਜੀ, ਹੋ ਗਏ? ਰਹਿ ਤਾਂ ਨਹੀਂ ਗਏ ਵਿੱਚੋਂ ਕਿਤੇ? ਨਹੀਂ ਨਹੀਂ, ਰਹੇ ਨਹੀਂ ਹੈ, ਹੋ ਗਏ। ਜੇ ਰਹਿ ਗਏ ਤਾਂ ਪਲੀਜ਼ ਮੈਨੂੰ ਇੱਕ ਵਾਰੀ ਦੱਸਣਾ ਮਾੜਾ ਆ। ਹਾਏ, ਰਹਿ ਤਾਂ ਨਹੀਂ ਗਏ?